ਹਾਂਜੀ ਸਟੂਡੈਂਟ, ਸਤਿ ਸ਼੍ਰੀ ਅਕਾਲ। ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਪਰਮਾਤਮਾ ਵਾਹਿਗੁਰੂ ਤੁਹਾਡੇ ਉੱਪਰ ਮਿਹਰ ਭਰਿਆ ਹੱਥ ਰੱਖੇ ਔਰ ਤੁਹਾਨੂੰ ਤੰਦਰੁਸਤੀ ਬਖਸ਼ੇ। ਸੋ ਜਿਵੇਂ ਕਿ ਤੁਹਾਨੂੰ ਪਤਾ, ਨਵਾਂ ਸਾਲ pstet 2024 ਨਾਲ। ਹੁਣ ਆਪਾਂ 2023 ਪਹਿਲਾਂ ਲਿਖਦੇ ਸੀ, ਹੁਣ 24 ਹੀ ਲਿਖਾਂਗੇ। ਹੁਣ ਦੇਰ ਨਾ ਕਰੋ, ਆਜੋ ਸਾਡੇ ਨਾਲ। ਜਿਵੇਂ ਕਿ ਤੁਹਾਨੂੰ ਪਤਾ, ਆਪਣੇ ਚੈਨਲ ਤੋਂ ਹਜ਼ਾਰਾਂ ਹੀ ਸਟੂਡੈਂਟਾਂ ਨੇ ਇਹ ਤੋਂ ਪਹਿਲਾਂ pstet ਜਿਹੜਾ ਪਾਸ ਕਰ ਚੁੱਕੇ ਤੇ ਤੁਸੀਂ ਵੀ ਹੁਣ ਨਵੇਂ ਸਾਲ 2024 ਦੇ ਵਿੱਚ ਆਪਣੇ pstet ਨੂੰ ਕੁਆਲੀਫਾਈ ਕਰਨਾ ਹੈਗਾ। ਕਿਵੇਂ ਕੁਆਲੀਫਾਈ ਕਰਨਾ, ਉਸ ਵਾਸਤੇ ਤੁਹਾਡੇ ਲਈ ਇੱਕ ਖਾਸ ਆਫਰ ਜਿਹੜਾ ਲੈ ਕੇ ਆਏ ਆਪਾਂ। ਨਵੇਂ ਸਾਲ ਦੇ ਉੱਪਰ 20% ਡਿਸਕਾਊਂਟ ਤੁਹਾਨੂੰ ਦਿੱਤਾ ਜਾ ਰਿਹਾ ਆਪਣੇ ਕੋਰਸਾਂ ਦੇ ਉੱਪਰ। pstet ਦੇ ਇਹ ਤਿੰਨ ਕੋਰਸ ਹਨ ਜਿਹੜੇ ਕਿ ਤੁਹਾਨੂੰ ਹੁਣ 20% ਡਿਸਕਾਊਂਟ ਨਾਲ ਮਿਲਣ ਜਾ ਰਹੇ ਆ। ਜਿਹੜਾ 999 ਵਾਲਾ ਕੋਰਸ ਆ, ਇਹ ਤੁਹਾਨੂੰ 799 ਦਾ ਮਿਲੇਗਾ। 2000 ਵਾਲਾ ਕੋਰਸ ਤੁਹਾਨੂੰ 1642 ਰੁਪਈਆਂ ਦੇ ਵਿੱਚ ਮਿਲੇਗਾ ਔਰ 500 ਵਾਲਾ 400 ਦੇ ਵਿੱਚ ਮਿਲੇਗਾ। 20% ਡਿਸਕਾਊਂਟ ਦੇ ਨਾਲ ਤੁਸੀਂ ਇਹਨਾਂ ਕੋਰਸਾਂ ਨੂੰ ਲੈ ਸਕਦੇ ਹੋ। ਕੂਪਨ ਕੋਡ ਤੁਸੀਂ ਦੇਖੋ ਹੈਪੀ 24, ਇਹ ਕੂਪਨ ਲਿਮਟਿਡ ਹੀ ਦਿੱਤੇ ਗਏ ਨੇ। ਜ਼ਿਆਦਾ ਜਾਣਕਾਰੀ ਲਈ ਇਸ ਨੰਬਰ ਤੇ ਵਿਜ਼ਿਟ ਕਰ ਸਕਦੇ ਹੋ, 9878731752। ਸਾਰੇ ਹੀ ਕੋਰਸਾਂ ਦੇ ਜਿਹੜੇ ਡਿਸਕਾਊਂਟ ਕੂਪਨਸ ਹੈਗੇ ਆ, ਤੁਹਾਨੂੰ ਨੀਚੇ ਲਿੰਕ ਦਿੱਤਾ ਗਿਆ, ਡਾਇਰੈਕਟ ਤੁਸੀਂ ਲਿੰਕ ਤੇ ਕਲਿੱਕ ਕਰਕੇ ਕੋਰਸਾਂ ਤੇ ਜਾ ਸਕਦੇ ਹੋ। ਸੋ ਧੰਨਵਾਦ, ਲਾਈਕ ਕਰੋ, ਸ਼ੇਅਰ ਕਰੋ। ਇੱਕ ਵਾਰ ਫਿਰ ਤੋਂ ਲੱਖ ਲੱਖ ਵਧਾਈਆਂ ਨਵੇਂ ਸਾਲ ਦੀਆਂ।